ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਬਹੁਤ ਹੀ ਖਾਸ ਅਤੇ ਮਹੱਤਵਪੂਰਨ ਖਬਰਾਂ, ਉਹਨਾਂ ਦਾ ਐਨਾਲਿਸਿਸ। ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ ਮੇਰੇ ਨਾਲ ਮੌਜੂਦ ਨੇ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਬਹੁਤ ਧੰਨਵਾਦ। ਭਾਸਕਰ ਸਾਹਿਬ, ਤਿੰਨ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਮੈਂ ਚਾਹੂੰਗਾ ਕਿ ਇਹਨਾਂ ਖਬਰਾਂ ਦਾ ਤੁਸੀਂ ਵਿਸਥਾਰ ਦਿਓ। ਸਭ ਤੋਂ ਪਹਿਲਾਂ ਤਾਂ navjot Singh sidhu ਦੇ ਬਾਰੇ ਇੱਕ ਨਵੀਂ ਖਬਰ ਹੈ। navjot Singh sidhu ਨੇ ਇੱਕ ਪੋਸਟ ਇੱਕ ਟੈਲੀਵਿਜ਼ਨ ਚੈਨਲ ਨਾਲ ਜੁੜੀ ਹੋਈ ਰੀਸ਼ੇਅਰ ਕੀਤੀ ਹੈ, ਹੁਣ ਉਹ ਕਮੈਂਟਰੀ ਕਰਨਗੇ। ਸੋ navjot Singh sidhu ਦੀ ਰੁਜ਼ਗਾਰ ਵਾਪਸੀ ਦੇ ਉੱਤੇ ਤੁਹਾਡਾ ਪੋਲੀਟੀਕਲ ਐਨਾਲਿਸਿਸ ਕੀ ਹੈ? ਹਾਲਾਂਕਿ ਸਾਰੇ ਪਾਸਿਓਂ welcome ਹੋ ਰਿਹਾ ਹੈ। ਨਿੱਜੀ ਤੌਰ ਤੇ ਮੇਰਾ ਵੀ ਮੰਨਣਾ ਹੈ ਕਿ ਹਰ ਵਿਅਕਤੀ ਨੂੰ ਆਪਣਾ ਰੁਜ਼ਗਾਰ ਕਰਨ ਦਾ ਹੱਕ ਹੈ, ਅਗਰ ਉਹ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਹੈ ਤੇ ਇਹ ਉਹਦਾ ਹੱਕ ਹੈ। ਔਰ navjot Singh sidhu ਵੈਸੇ ਵੀ ਕਈ ਚੁਣੌਤੀਆਂ ਚੋਂ ਲੰਘ ਰਹੇ ਨੇ। ਉਹਨਾਂ ਦੀ ਧਰਮ ਪਤਨੀ ਕੈਂਸਰ ਨਾਲ ਪੀੜਤ ਹੈ, ਉਹਨਾਂ ਦੀ ਧੀ ਵਿਦੇਸ਼ 'ਚ ਪੜ੍ਹਾਈ ਦਾ ਸੁਪਨਾ ਪੂਰਾ ਨਹੀਂ ਸੀ ਹੋ ਸਕਿਆ ਪੈਸੇ ਦੀ ਕਮੀ ਕਰਕੇ। ਟੈਲੀਵਿਜ਼ਨਾਂ ਤੋਂ navjot Singh sidhu ਦੂਰ ਸੀ, ਕੋਈ ਉਹਨਾਂ ਦਾ ਰੁਜ਼ਗਾਰ ਨਹੀਂ ਸੀ ਸਿਵਾਏ ਪੈਨਸ਼ਨ ਤੋਂ, ਔਰ ਸਿਆਸਤ ਦੇ ਵਿੱਚ ਖਰਚੇ ਬਹੁਤ ਜ਼ਿਆਦਾ ਹੁੰਦੇ ਨੇ, ਸਾਨੂੰ ਪਤਾ ਹੈ, ਆਏ ਗਏ ਦਾ ਚਾਹ ਪਾਣੀ ਦਾ ਖਰਚਾ ਜਿਹੜਾ ਉਹ ਹੀ ਮਾਣ ਨਹੀਂ ਹੁੰਦਾ। ਅਜਿਹੇ ਹਾਲਾਤਾਂ ਦੇ ਵਿੱਚ navjot Singh sidhu ਦੇ ਇਸ ਫੈਸਲੇ ਦਾ ਪੰਜਾਬ ਦੀ ਸਿਆਸਤ ਤੇ ਕਿਸ ਤਰ੍ਹਾਂ ਦਾ ਅਸਰ ਪਏਗਾ, ਖਾਸ ਤੌਰ ਤੇ ਵਿਰੋਧੀਆਂ ਪੱਖੋਂ? ਹਾਲਾਂਕਿ ਪੰਜਾਬ ਦੇ ਲੋਕ ਤਾਂ ਖੁਸ਼ ਨੇ, ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਹਰ ਵਿਅਕਤੀ ਨੂੰ ਆਪਣੇ ਰੁਜ਼ਗਾਰ ਦਾ ਹੱਕ ਹੈ। ਪੰਜਾਬ ਦੀ ਲੜਾਈ ਮੈਨੂੰ ਲੱਗਦਾ ਆਰਥਿਕ ਤੌਰ ਤੇ ਤਕੜੇ ਹੋਣ ਤੋਂ ਬਾਅਦ navjot Singh sidhu ਹੋਰ ਬਿਹਤਰ ਤਰੀਕੇ ਨਾਲ ਲੜ ਸਕਣਗੇ। ਤੁਹਾਡੀ ਸਮੀਖਿਆ। ਇਹਦੇ ਨਾਲ ਨਾਲ ਸੁਨੀਲ ਜਾਖੜ ਨੇ ਕੱਲ੍ਹ ਇੱਕ ਨਵੀਂ ਗੱਲ ਕਰਤੀ, ਉਹ ਕਹਿੰਦੇ aam aadmi ਪਾਰਟੀ ਤੇ congress ਮੁੜ ਤੋਂ ਗਠਬੰਧਨ ਤੇ ਵਿਚਾਰ ਕਰ ਰਹੇ ਨੇ। ਕੀ ਇਸੇ ਕਰਕੇ ਕਿ ਅਕਾਲੀ bjp ਗੱਠਜੋੜ ਦੀ ਚਰਚਾ ਹੋ ਰਹੀ ਹੈ? ਕਿ ਦੋਵੇਂ ਧਿਰਾਂ ਇਸ ਕਰਕੇ ਮਜਬੂਰ ਨੇ ਕਿ ਅਕਾਲੀ bjp ਵੀ ਇਹੀ ਸੋਚ ਕੇ ਡਰ ਰਹੇ ਨੇ ਕਿ ਜੇ ਆਪ ਤੇ congress ਇਕੱਠੇ ਹੋ ਗਏ ਤੇ ਸਾਡਾ ਕੀ ਬਣੂ, ਤੇ ਕੀ congress ਤੇ ਆਪ ਵੀ ਇਹੀ ਸੋਚ ਕੇ ਗੱਲਬਾਤ ਤੋਰ ਰਹੇ ਨੇ ਵੀ ਜੇ ਅਕਾਲੀ bjp ਇਕੱਠੇ ਹੋ ਗਏ ਤੇ ਸਾਡਾ ਕੀ ਬਣੂ? ਇਹ ਤਿੰਨੇ ਖਬਰਾਂ ਦੇ ਉੱਤੇ ਇੱਕ ਇੱਕ ਕਰਕੇ ਅਸੀਂ ਗੱਲ ਅੱਗੇ ਵਧਾਉਂਦੇ ਹਾਂ। ਸਭ ਤੋਂ ਪਹਿਲਾਂ navjot Singh sidhu ਤੇ ਤੁਹਾਡੀ ਟਿੱਪਣੀ।
navjot Singh sidhu ਦੀ ਗੱਲ ਕਰੀਏ ਤੇ ਦਸ ਸਾਲ ਬਾਅਦ ਉਹ ਕਮੈਂਟਰੀ ਦੇ ਵਿੱਚ ਵਾਪਸ ਆ ਰਹੇ ਨੇ। ਤੁਹਾਨੂੰ ਯਾਦ ਹੋਏਗਾ ਉਸ ਤੋਂ ਪਹਿਲੇ navjot Singh sidhu Kapil Sharma show ਦੇ ਵਿੱਚ ਵੀ ਆਉਂਦੇ ਸੀ ਤੇ ਕਮੈਂਟਰੀ ਵੀ ਕਰਦੇ ਸੀਗੇ ਤੇ ਕਮਾਈ ਵੀ ਬੜੀ ਉਹਨਾਂ ਦੀ ਵਾਹਵਾ ਸੀ। ਹੁਣ ਮੈਨੂੰ ਲੱਗਦਾ ਹੈ ਕਿ ਦਸ ਸਾਲ ਦੇ ਵਿੱਚ ਜਿਸ ਤਰੀਕੇ ਨਾਲ navjot Singh sidhu ਉਹਨਾਂ ਪੋਲਿਟਿਕਸ ਦੇ ਵਿੱਚ ਆਏ, ਉਹ ਵੀ ਸੋਚਦੇ ਹੋਣਗੇ ਜਾਂ ਫਿਰ ਕਾਫੀ ਸਾਰੀ ਗੱਲਾਂ ਇੱਦਾਂ ਦੀ ਹੁੰਦੀਆਂ ਹੋਣਗੀਆਂ ਵੀ ਕੀ ਖੱਟਿਆ ਤੇਰਾ ਤੇਰੀ ਹੀਰ ਬਣ ਕੇ। ਯਾਨੀ ਪੰਜਾਬ ਦੇ ਲੋਕਾਂ ਦੀ ਆਵਾਜ਼ ਉਹਨਾਂ ਨੇ ਚੱਕੀ, ਪੰਜਾਬ ਦੇ ਮੁੱਦੇ ਚੱਕੇ, ਪਰ ਉਹਨਾਂ ਦੀ ਪਾਰਟੀ ਦੇ ਹੀ ਲੀਡਰਾਂ ਨੇ ਉਹਨਾਂ ਦਾ ਇੱਕ ਤਰੀਕੇ ਨਾਲ ਐਕਸਪੈਲਸ਼ਨ ਦੀ ਵੀ ਮੰਗ ਕੀਤੀ, ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਏਗਾ। ਉਹਨੇ ਬੜੀ ਇੰਟਰਸਟਿੰਗ ਜਿਹਾ ਮੋੜ ਹੈ, ਕਿਉਂ ਖਾਸ ਕਰਕੇ ਤਦ ਜਦ navjot Singh sidhu ਨੂੰ ਇੱਕ ਇਮਾਨਦਾਰ ਪੋਲੀਟੀਸ਼ੀਅਨ ਵਜੋਂ ਜਾਣਿਆ ਜਾਂਦਾ ਹੈ ਔਰ ਜਦ ਅਸੀਂ ਜਾਂ ਕੋਈ ਹੋਰ navjot Singh sidhu ਨੂੰ ਇੱਕ ਇਮਾਨਦਾਰ ਵਿਅਕਤੀ ਦੇ ਤੌਰ ਤੇ ਪੇਸ਼ ਕਰਦਾ ਤੇ ਅੱਜ ਤੱਕ ਉਹਨਾਂ ਦੇ ਇਮਾਨਦਾਰ ਹੋਣੇ ਹੋਣ ਦੇ ਉੱਤੇ ਕਿਸੇ ਨੇ ਵੀ ਸਵਾਲ ਨਹੀਂ ਚੁੱਕਿਆ, ਈਵਨ ਵਿਰੋਧੀ ਪਾਰਟੀਆਂ ਨੇ ਵੀ ਸਵਾਲ ਕੋਈ ਨਹੀਂ ਚੁੱਕਿਆ।
ਯਾਨੀ ਭਗਵੰਤ ਮਾਨ ਉਹਨਾਂ ਦੇ ਨਾਲ ਜਾਂ ਫਿਰ ਹੋਰ ਪਾਰਟੀਆਂ ਦੇ ਲੀਡਰਾਂ ਦੇ ਨਾਲ ਉਹ ਇੱਕ ਤਰੀਕੇ ਨਾਲ ਤਿੱਖੀ ਬਹਿਸ ਦੇ ਵਿੱਚ ਤੇ ਇਨਵੋਲਵ ਹੁੰਦੇ ਨੇ, ਲੇਕਿਨ ਕਦੀ ਵੀ ਵਿਰੋਧੀਆਂ ਨੇ ਉਹਨਾਂ ਨੂੰ ਬੇਈਮਾਨ ਨਹੀਂ ਕਿਹਾ। ਅੱਜ ਉਹ ਇਮਾਨਦਾਰ ਵਿਅਕਤੀ ਆਪਣੀ ਰੋਜੀ ਰੋਟੀ ਵਾਸਤੇ ਕਮੈਂਟਰੀ ਵੱਲ ਵਾਪਸ ਜਾ ਰਿਹਾ ਹੈ। ਔਰ ਜਿੱਥੇ ਤੱਕ dalla ਸਾਹਿਬ, ਤੁਸੀਂ ਵੀ navjot ਸਿੰਘ sidhu ਉਹਨਾਂ ਦੇ ਕਾਫੀ ਕਲੋਜ਼ ਹੋ, ਔਰ ਉਹਨਾਂ ਦੀ ਗੱਲਾਂ ਤੋਂ ਜਾਂ ਉਹਨਾਂ ਦੇ ਹਾਲਾਤ ਤੋਂ, ਆਰਥਿਕ ਹਾਲਾਤ ਤੋਂ ਇਹ ਗੱਲ ਸਾਫ਼ ਪਤਾ ਲੱਗਦੀ ਹੈ ਕਿ ਵੀ ਉਹ ਭਾਵੇਂ ਇੱਕ ਬਹੁਤ ਵੱਡੀ ਸ਼ਖਸੀਅਤ ਦੇ ਤੌਰ ਤੇ ਤੇ ਜਾਣੇ ਜਾਂਦੇ ਨੇ, ਪਰ ਆਰਥਿਕ ਤੌਰ ਤੇ ਉਹ ਅੱਜ ਕੱਲ੍ਹ ਬੜੀ ਇੱਕ ਇੱਕ ਤਰੀਕੇ ਨਾਲ ਦਿੱਕਤ ਕਹੀਏ ਜਾਂ ਕਿੱਲਤ ਕਹੀਏ, ਉਹ ਵੀ ਮਹਿਸੂਸ ਕਰ ਰਹੇ ਸੀ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੀ ਸ਼ਾਦੀ ਕੀਤੀ ਔਰ ਉਸ ਸ਼ਾਦੀ ਦੇ ਵਿੱਚ, ਚਲੋ ਸ਼ਾਦੀ ਤੇ ਵਧੀਆ ਹੋਈ ਸੀਗੀ, ਸਾਨੂੰ ਨਹੀਂ ਵੀ ਬੁਲਾਇਆ ਸੀਗਾ ਤਾਂ ਵੀ ਆਪਾਂ ਕਹਿੰਦੇ ਹਾਂ ਕਿ ਵੀ ਸ਼ਾਦੀ ਬਹੁਤ ਵਧੀਆ ਸੀਗੀ, ਲੇਕਿਨ ਪਰ ਜੋ ਜਿਸ ਤਰੀਕੇ ਨਾਲ ਉਹਨਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਹਦੇ ਕਰਕੇ ਉਹ ਕਮੈਂਟਰੀ ਦੇ ਵਿੱਚ ਵਾਪਿਸ ਆਏ। ਔਰ ਜਦ ਉਹ ਫਿਲਮ ਸ਼ੋਅ ਜਾਂ ਕਪਿਲ ਸ਼ੋਅ ਕਰਦੇ ਸੀਗੇ ਜਾਂ ਫਿਰ ਕਮੈਂਟਰੀ ਦੇ ਵਿੱਚ ਸੀਗੇ ਤੇ ਘੱਟ ਤੋਂ ਘੱਟ ਚਾਲੀ ਤੋਂ ਪੰਜਾਹ ਕਰੋੜ ਰੁਪਏ ਸਾਲਾਨਾ ਕਮਾਉਂਦੇ ਸੀਗੇ। ਔਰ ਪੰਜਾਬ ਦੀ ਪੋਲਿਟਿਕਸ, ਪੰਜਾਬ ਦੇ ਮੁੱਦਿਆਂ ਨੂੰ ਚੱਕਣ ਤੋਂ ਬਾਅਦ ਜਾਂ ਮੰਤਰੀ ਵੀ ਬਣਨ ਤੋਂ ਬਾਅਦ ਉਹ ਅੱਜ ਆਰਥਿਕ ਤੌਰ ਤੇ ਕਮਜ਼ੋਰ ਨਜ਼ਰ ਆਉਂਦੇ ਨੇ। ਚਲੋ ਇਸ ਮੁੱਦੇ ਤੇ ਨਹੀਂ ਜਾਈਏ, ਪਰ ਇਹਨੂੰ ਹਾਸੇ ਠੱਠੇ ਦੇ ਵਿੱਚ ਵੀ ਕਹਿਣਾ ਪਿਆ ਤੇ ਕਿਤੇ ਬਾਈ ਤਰੀਕ ਨੂੰ ਜਦ ਉਹ ਹਿੰਦੀ 'ਚ ਵੀ ਕਮੈਂਟਰੀ ਕਰ ਰਹੇ ਹੋਣਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ navjot ਸਿੰਘ sidhu ਨੇ ਸ਼ੇਰੋ ਸ਼ਾਇਰੀ ਬਹੁਤ ਕੀਤੀ ਔਰ ਸ਼ੇਰੋ ਸ਼ਾਇਰੀ ਵੀ ਐਦਾਂ ਦੀ ਕੀਤੀ ਕਿ ਜਿਹਦੇ ਉੱਤੇ ਉਹ ਤੰਜ ਕੱਸਣਾ ਚਾਹੁੰਦੇ ਸੀ ਉੱਥੇ ਜਾ ਕੇ ਵੱਜਦਾ ਸੀਗਾ। ਜਦ ਉਹ ਗੱਲ ਕਹਿੰਦੇ ਸੀ ਨਾ, ਬਰਗਦ ਕੀ ਬਾਤ ਕਰਤੇ ਹੋ, ਗਮਲੇ ਮੇ ਉਗੇ ਹੁਏ ਲੋਗ, ਤੇ ਐਦਾਂ ਦੀ ਗੱਲਾਂ ਉਹਨਾਂ ਨੇ ਆਪਣੀ ਕਮੈਂਟਰੀ ਦੇ ਵਿੱਚ ਵੀ ਇਨਕਲੂਡ ਕਰਤੀ। ਤੇ ਭਾਵੇਂ ਉਹ ਖੇਡ ਦੇ ਪ੍ਰਤੀ ਉਹ ਗੱਲਾਂ ਕੀਤੀਆਂ ਹੋਣ ਕਿ ਵੱਜਣਗੀ ਇੱਥੇ ਹੀ ਆ ਕੇ ਜਿੱਥੇ ਵੱਜਣੀ ਚਾਹੀਦੀ ਹੈ। ਯਾਨੀ ਕਮੈਂਟਰੀ ਦੇ ਵਿੱਚ ਦਸ ਸਾਲ ਬਾਅਦ ਜੇ navjot ਸਿੰਘ sidhu ਉਹਨਾਂ ਆ ਰਹੇ ਨੇ ਔਰ ਕਮੈਂਟਰੀ ਦੇ ਵਿੱਚ ਕੁਝ ਕਹਿੰਦੇ ਨੇ ਤੇ ਪੰਜਾਬ ਦੇ ਸਿਆਸਤਦਾਨ ਉਹਨੂੰ ਸਿਆਸਤ ਦੇ ਤੌਰ ਤੇ ਵੀ ਦੇਖਣਾ ਸ਼ੁਰੂ ਕਰ ਦੇਣਗੇ ਔਰ ਕੋਈ ਨਾ ਕੋਈ ਕੰਟਰੋਵਰਸੀ ਉਹਦੇ ਉੱਤੇ ਵੀ ਛਿੜ ਜਾਏਗੀ। ਰਾਜਾ ਵੜਿੰਗ ਤੋਂ ਲੈ ਕੇ ਹੋਰ ਜਿਹੜੇ ਤਮਾਮ ਉਹ ਲੋਕ ਸੀਗੇ ਜਿਨ੍ਹਾਂ ਦੇ ਨਾਲ navjot ਸਿੰਘ sidhu ਉਹਨਾਂ ਦਾ ਛੱਤੀ ਦਾ ਅੰਕੜਾ ਕਥਿਤ ਤੌਰ ਤੇ ਸੀਗਾ। ਤੇ ਯਾਨੀ ਚਲੋ ਇਹ ਗੱਲਾਂ ਹੁਣ ਅੱਗੇ ਤੁਰਨੀ ਸ਼ੁਰੂ ਹੋਈਆਂ। ਔਰ ਜਿਸ ਤਰ੍ਹਾਂ ਤੁਸੀਂ ਗੱਲ ਦੀ ਸ਼ੁਰੂਆਤ ਕੀਤੀ ਹੈ ਕਿ ਹਰ ਇਸ ਵਿਅਕਤੀ ਨੂੰ ਆਪਣੇ ਰੋਜ਼ਗਾਰ, ਆਪਣੇ ਘਰ ਚਲਾਉਣ ਵਾਸਤੇ ਪੈਸੇ ਕਮਾਉਣ ਦਾ ਹੱਕ ਹੈਗਾ, ਔਰ ਉਹ ਭਾਵੇਂ ਪੰਜਾਬ ਦੀ ਸੇਵਾ ਦੀ ਗੱਲ ਕਰਦੇ ਸੀ, ਪਰ ਜਦ ਘਰ ਦੀ ਸੇਵਾ ਜਾਂ ਘਰ ਦੇ ਵਿੱਚ ਤੁਸੀਂ ਆਰਥਿਕ ਸੰਕਟ ਤੋਂ ਜੂਝ ਰਹੇ ਹੋਣ ਤੇ ਕਹਿੰਦੇ ਆ ਨਾ ਕਿ ਬਈ ਖਾਲੀ ਪੇਟ ਤੇ ਸਾਧਨਾ ਵੀ ਨਹੀਂ ਹੁੰਦੀ, ਤੇ ਜਦ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਘਾਟ ਹੋਏ ਤੇ ਤੁਸੀਂ ਸਮਾਜ ਦੀ ਸੇਵਾ ਵਾਸਤੇ ਜਾਂਦੇ ਹੋ ਤੇ ਉਹ ਸੇਵਾ ਵੀ ਚੱਜ ਨਾਲ ਨਹੀਂ ਹੋ ਸਕਦੀ। ਹੋ ਸਕਦਾ ਹੈ ਦੋ ਇੱਕ ਦੋ ਸਾਲ ਅਗਰ ਕਮੈਂਟਰੀ ਕਰਦੇ ਨੇ ਤੇ ਉਹਦੇ ਰਾਹੀਂ ਉਹਨਾਂ ਦਾ ਆਰਥਿਕ ਸੰਕਟ ਤੇ ਦੂਰ ਹੋ ਜਾਏਗਾ ਔਰ ਪੰਜਾਬ ਦੇ ਮੁੱਦਿਆਂ ਨੂੰ ਵੀ ਉਹ ਲਗਾਤਾਰ ਉਛਾਲਦੇ ਰਹਿਣਗੇ। ਉਹਨਾਂ ਨੇ ਇਹ ਵੀ ਕਮਿਟ ਕੀਤਾ ਔਰ ਪੰਜਾਬ ਦੇ ਵਾਸਤੇ ਉਹ ਲੜਦੇ ਵੀ ਰਹਿਣਗੇ। ਪਰ ਉਹਨਾਂ ਦੀ ਕਮੈਂਟਰੀ ਦੇ ਵਿੱਚ ਜਾਣ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਹੈ ਕਿ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਉਹ ਬਤੌਰ congress ਦੇ ਕੈਂਡੀਡੇਟ ਜਿੱਦਾਂ ਦੀ ਅਟਕਲਾਂ ਚੱਲ ਰਹੀ ਸੀਗੀ ਉਹ ਨਹੀਂ ਹੋਣਗੇ। ਹਾਂ, ਇਸ ਤੋਂ ਬਾਅਦ ਵੀ ਜੇ ਪ੍ਰਿਯੰਕਾ ਗਾਂਧੀ ਔਰ ਸੋਨੀਆ ਗਾਂਧੀ ਉਹਨਾਂ ਨੇ ਕੁਝ ਐਦਾਂ ਦੀ ਹੀ ਆਰਡਰ ਲਾਤੀ, ਕਿਉਂਕਿ ਜਿੱਦਾਂ ਦੀ ਗੱਲਾਂ delhi ਤੋਂ ਨਿਕਲ ਕੇ ਆ ਰਹੀਆਂ ਕਿ ਸਾਰੇ ਵੱਡਿਆਂ ਨੂੰ ਐਤਕੀ ਇਲੈਕਸ਼ਨ ਦੇ ਵਿੱਚ ਉਤਾਰ ਦੇਣਗੇ। ਔਰ ਜਦ ਵੱਡਿਆਂ ਨੂੰ ਉਤਾਰਨ ਦੀ ਗੱਲ ਹੋਏਗੀ, ਜੇ ਉੱਥੇ ਵਿੱਚ ਉਹਦੇ ਵਿੱਚ navjot Singh sidhu ਉਹਨਾਂ ਦਾ ਨਾਂ ਨਹੀਂ ਹੋਇਆ, ਤੇ ਇਹ ਵੀ ਮੰਨਿਆ ਜਾਏਗਾ ਕਿ ਉਹਨਾਂ ਨੂੰ congress ਹੁਣ ਵੱਡਿਆਂ ਦੇ ਵਿੱਚ ਨਹੀਂ ਮੰਨਦੀ, ਜਾਂ ਫਿਰ ਜਦ ਦੂਜੇ ਵੱਡੇ ਉਤਾਰੇ ਜਾਣਗੇ ਤੇ ਉਹ ਕਹਿਣਗੇ ਵੀ ਉਹ ਵੀ ਵੱਡਾ ਲੈ ਕੇ ਆਓ। ਇਸ ਤਰ੍ਹਾਂ ਦੀ ਗੱਲਾਂ ਇਲੈਕਸ਼ਨ ਦੇ ਵਿੱਚ ਤੇ ਤੁਰਨਗੀਆਂ। ਪਰ navjot Singh sidhu ਉਹਨਾਂ ਨੇ ਆਪਣੇ ਆਰਥਿਕ ਔਰ ਆਪਣੀ ਪਤਨੀ ਦੀ ਸਿਹਤ ਦੇ ਕਰਕੇ ਪ੍ਰਿਯੰਕਾ ਗਾਂਧੀ ਨੂੰ ਪਿਛਲੇ ਦਿਨਾਂ ਦੇ ਵਿੱਚ ਸਭ ਕੁਝ ਸਾਫ਼-ਸਾਫ਼ ਤੌਰ ਤੇ ਦੱਸਤਾ ਹੈ ਕਿ ਉਹ ਕਿਉਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਇੱਕ ਤੇ ਉਹਦੇ ਵਿੱਚ ਆਰਥਿਕ ਕਾਰਨ ਵੀ ਸੀਗਾ, ਪਤਨੀ ਦੀ ਸਿਹਤ ਖਰਾਬੀ ਦਾ ਵੀ ਕਾਰਨ ਸੀਗਾ, ਪਰ ਹੁਣ ਕਮੈਂਟਰੀ ਦੇ ਵਿੱਚ ਵਾਪਸ ਜਾਣਾ ਉਹ ਆਪਣੇ ਆਪ ਵਿੱਚ ਇਸ ਗੱਲ ਨੂੰ ਇੰਡੀਕੇਟ ਕਰਦਾ ਹੈ ਕਿ ਉਹਨਾਂ ਆਪਣੇ ਆਰਥਿਕ ਤਰੀਕੇ ਨਾਲ, ਯਾਨੀ ਘਰ ਦੇ ਪੈਸਿਆਂ ਦੀ ਘਾਟ ਕਰਕੇ ਵੀ ਉਹ ਹੁਣ ਉਸ ਪ੍ਰੋਫੈਸ਼ਨ ਦੇ ਵਿੱਚ ਵਾਪਸ ਜਾ ਰਹੇ ਨੇ। ਔਰ ਉਸ ਪ੍ਰੋਫੈਸ਼ਨ ਦੇ ਵਿੱਚ ਵਾਪਸ ਜਾਣ ਦਾ ਮਤਲਬ ਇਹ ਨਹੀਂ ਹੈ ਕਿ ਉਹ punjab ਦੀ ਪੋਲਿਟਿਕਸ ਨੂੰ ਹਮੇਸ਼ਾ ਵਾਸਤੇ ਛੱਡ ਕੇ ਜਾ ਰਹੇ ਹੈ। ਅੱਗੇ ਚੱਲ ਕੇ ਉਹਨਾਂ ਨੂੰ ਸਿਆਸਤ ਦੇ ਵਿੱਚ ਵੀ ਕਮੈਂਟਰੀ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ।
ਬਿਲਕੁਲ ਭਾਸਕਰ ਸਾਹਿਬ, ਜਿਵੇਂ ਤੁਹਾਡੀ ਗੱਲ ਨੂੰ ਅੱਗੇ ਵਧਾਵਾਂ, ਮੈਨੂੰ ਇਹ ਲੱਗਦਾ ਕਿ ਕਿਸੇ ਵੀ ਵਿਅਕਤੀ ਦੇ ਰੁਜ਼ਗਾਰ ਤੇ ਕਿਸੇ ਨੂੰ ਵੀ ਸਵਾਲ ਖੜਾ ਕਰਨਾ ਨਹੀਂ ਚਾਹੀਦਾ, ਪਰ ਕਈ ਲੋਕ ਸਵਾਲ ਖੜੇ ਕਰ ਵੀ ਰਹੇ ਨੇ ਤੇ ਪਹਿਲਾਂ ਵੀ ਕਰਦੇ ਰਹੇ ਨੇ, ਸਿਰਫ ਇਸ ਕਰਕੇ ਵੀ navjot Singh sidhu ਹੈ, ਵੀ navjot Singh sidhu ਕੁਝ ਵੀ ਕਰਦਾ ਹੈ ਤੇ ਉਹਦੇ ਨਾਲ ਕੁਝ ਲੋਕਾਂ ਨੂੰ ਚੀਸ ਪੈਂਦੀ ਹੈ। ਕੀ ਇਹੀ ਇੱਕ ਕਾਰਨ ਹੈ ਕਿ ਪੋਲੀਟੀਕਲ ਪੋਲੀਟੀਕਲ ਰੰਜਿਸ਼ ਬਹੁਤ ਸਾਰੇ ਪੋਲੀਟੀਕਲ ਲੀਡਰਾਂ ਨੂੰ navjot Singh sidhu ਤੋਂ ਹੈ, ਸ਼ਾਇਦ ਇਸ ਕਰਕੇ ਵੀ navjot Singh sidhu ਦਾ ਕੱਦ ਵੱਡਾ ਹੋ ਗਿਆ, ਕੱਦ ਵੱਡਾ ਹੋ ਗਿਆ। ਉਂਝ ਦੇਖੋ, ਗੁਰੂਆਂ ਦਾ ਵੀ ਸੁਨੇਹਾ ਹੈ ਕਿ ਕਿਰਤ ਕਰੋ, ਜਿਹੜੀ ਤੁਹਾਡੀ ਆਪਣੀ ਮਿਹਨਤ ਹੈ, ਦਸਾਂ ਨੌਂ ਦੀ ਜਿਹੜੀ ਕਿਰਤ ਹੈ, ਮਿਹਨਤ ਹੈ, ਉਹਨੇ ਹਰ ਕਿਸੇ ਨੂੰ ਫਲ ਪਾਉਣਾ ਹੈ ਔਰ ਇਹ ਹੱਕ ਵੀ ਹੈ। ਮੈਨੂੰ ਲੱਗਦਾ ਇਹ ਇੱਕ ਲੀਗਲ ਰਾਈਟ ਹੈ ਹਰ ਵਿਅਕਤੀ ਦਾ ਕੰਮ ਕਰਨ ਦਾ। ਸੋ ਇਹਦੇ ਤੇ ਕਿੰਤੂ ਪਰੰਤੂ ਤਾਂ ਨਹੀਂ ਹੋਣੇ ਚਾਹੀਦੇ। ਦੂਸਰੇ ਲੀਡਰ ਬਹੁਤ ਸਾਰੇ ਨੇ ਜਿਹੜੇ ਕੰਮਕਾਰ ਦੇ ਨਾਲ ਆਪਣੀ ਸਿਆਸਤ ਵੀ ਕਰਦੇ ਨੇ, ਤੇ ਮੈਨੂੰ ਲੱਗਦਾ navjot Singh sidhu ਕੋਲੇ ਥੋੜੀ ਜਿਹੀ ਆਰਥਿਕ ਆਜ਼ਾਦੀ ਇਹਦੇ ਨਾਲ ਮਿਲੇਗੀ, ਜ਼ਿਆਦਾ ਚੰਗੀ ਤਰ੍ਹਾਂ ਉਹ punjab 'ਚ ਵਿਚਰ ਸਕਿਆ ਕਰਨਗੇ, ਕਿਉਂਕਿ ਆਰਥਿਕ ਤੌਰ ਤੇ ਤਾਂ ਉਹ ਮੰਦਹਾਲ ਹੀ ਨੇ। ਮੋਗੇ ਵਾਲਾ ਭਾਸ਼ਣ ਮੈਨੂੰ ਯਾਦ ਆਉਂਦਾ, ਆਖਰੀ ਰੈਲੀ ਜਿਹੜੀ ਮੋਗੇ 'ਚ ਸੀ ਉਹਨਾਂ ਦੀ, ਉਹਨਾਂ ਨੇ ਕਿਹਾ ਸੀ ਕਿ ਜੇ ਘਰ ਵੀ ਵੇਚੂੰਗਾ ਤੇ ਦੱਸੂਗਾ। ਮਤਲਬ ਇਹ ਸਥਿਤੀ, ਉਹਨਾਂ ਦੀ ਆਰਥਿਕ ਸਥਿਤੀ ਚੰਗੀ ਨਹੀਂ ਸੀ। ਔਰ ਡਾਕਟਰ navjot kaur sidhu ਪਹਿਲਾਂ ਕੈਂਸਰ ਨਾਲ ਠੀਕ ਹੋਏ ਸੀ, ਪਰ ਹਜੇ ਵੀ ਉਹ ਮੁਕੰਮਲ ਤੌਰ ਤੇ ਠੀਕ ਨਹੀਂ ਹੋਏ। ਔਰ ਇਹ ਵੀ ਗੱਲ ਅਸੀਂ ਯਾਦ ਰੱਖੀਏ ਰਾਜੀਵ ਜੀ ਕਿ navjot Singh sidhu ਜਿੰਨੀ ਮਰਜ਼ੀ ਆਰਥਿਕ ਮੰਦਹਾਲੀ ਦੇ ਦੌਰ ਚੋਂ ਲੰਘ ਰਿਹਾ ਹੋਵੇ, ਕਦੇ ਉਹਨੇ ਹੱਥ ਨਹੀਂ ਕਿਸੇ ਅੱਗੇ ਫੈਲਾਇਆ। ਸੋ ਇਹ ਉਸ ਵਿਅਕਤੀ ਦੀ ਇੱਕ ਖਾਸੀਅਤ ਹੈ, ਇਮਾਨਦਾਰ ਹੋ ਕੇ, ਗਰੀਬ ਹੋ ਕੇ, ਇਹ ਨਹੀਂ ਕਦੀ navjot Singh sidhu ਨੇ ਕਿਹਾ ਕਿ ਫੰਡ ਇਕੱਠੇ ਕਰ ਲਓ। ਸੋ ਇਹ ਵੀ ਉਹਦਾ ਇੱਕ ਕਰੈਕਟਰ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਸੋ ਮੈਨੂੰ ਲੱਗਦਾ ਹੈ ਕਿ navjot Singh sidhu ਦੇ ਕਮੈਂਟਰੀ ਕਰਨ ਨਾਲ, ਜਿਵੇਂ ਤੁਸੀਂ ਕਿਹਾ, ਉਹ ਹੋਰ ਮਜ਼ਬੂਤੀ ਦੇ ਨਾਲ punjab ਦੀ ਸਿਆਸਤ 'ਚ ਉੱਭਰਨਗੇ, ਉਹਨਾਂ ਕੋਲੇ ਖੁੱਲ੍ਹਾ ਸਮਾਂ ਹੋਏਗਾ ਆਰਥਿਕ ਆਜ਼ਾਦੀ ਤੋਂ ਬਾਅਦ। ਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਕਿ ਹੁਣ ਉਹ ਦੁਨੀਆ india 'ਚ ਕਿਤੇ ਵੀ ਜਾਣਗੇ ਤੇ ਜ਼ਰੂਰ ਉਹ ਜਿਹੜੀ ਉਹਨਾਂ ਦੀ ਪੋਲੀਟੀਕਲ ਸ਼ਾਇਰੀ ਹੈ ਉਹ ਅਸਰ ਪਾਏਗੀ punjab ਦੇ ਮੁੱਦਿਆਂ ਤੇ, ਔਰ ਸ਼ਾਇਦ ਇੱਕ ਵਾਰ ਫੇਰ ਉਸ ਵੱਡੇ ਸੈਲੀਬ੍ਰਿਟੀ ਦੇ ਤੌਰ ਤੇ ਉੱਭਰਨਗੇ।
ਜਦ ਅਸੀਂ ਇਹ ਗੱਲ ਕਹਿੰਦੇ ਆ ਜਾਂ navjot ਸਿੰਘ sidhu ਇਹ ਗੱਲ ਕਹਿੰਦੇ ਨੇ ਕਿ ਉਹਨਾਂ ਦੀ ਆਰਥਿਕ ਸਥਿਤੀ ਕੋਈ ਬਹੁਤੀ ਵਧੀਆ ਨਹੀਂ ਹੈਗੀ, ਤੇ ਕਈ ਲੋਕਾਂ ਨੂੰ ਇਸ ਗੱਲ ਦੇ ਉੱਤੇ ਵਿਸ਼ਵਾਸ ਨਹੀਂ ਹੁੰਦਾ। ਕਾਰਨ ਕਿ ਪਿਛਲੇ ਦਿਨਾਂ ਦੇ ਵਿੱਚ navjot ਸਿੰਘ sidhu ਦਾ ਮੈਂ ਇੱਕ ਇੰਟਰਵਿਊ ਲਿੱਤਾ ਸੀਗਾ। ਉਸ ਇੰਟਰਵਿਊ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਇਹ ਗੱਲ ਕੀਤੀ ਕਿ ਉਹਨਾਂ ਦੇ ਅਕਾਊਂਟਸ ਫਰੀਜ਼ ਕੀਤੇ ਹੋਏ ਨੇ, ਔਰ ਜਦ ਇਹ ਸਵਾਲ ਰਿਪੀਟ ਕੀਤਾ ਗਿਆ ਕਿ ਕਿੰਨੇ ਤੇ ਕਿਉਂ ਕੀਤੇ ਹੋਏ ਨੇ, ਉਹ ਕਹਿੰਦੇ ਸਭ ਨੂੰ ਪਤਾ ਹੈ ਕਿੰਨੇ ਫਰੀਜ਼ ਕੀਤੇ ਨੇ, ਔਰ ਉਹ ਬਿਨਾਂ ਕਿਸੇ ਗੱਲ ਤੋਂ ਉਹ ਫਰੀਜ਼ ਕੀਤੇ ਹੋਏ ਨੇ। ਔਰ ਉਸ ਤੋਂ ਇਲਾਵਾ ਜਿਹੜੇ ਉਹ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਸੀਗੇ, ਉਹਨਾਂ ਦੀ ਪੈਨਸ਼ਨ ਵੀ ਕਥਿਤ ਤੌਰ ਤੇ ਰੁਕੀ ਹੋਈ ਹੈ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਕੋਈ ਵੀ ਵਿਅਕਤੀ ਜਿਹਦਾ ਕੋਈ ਹੋਰ ਜ਼ਰੀਆ ਕਮਾਈ ਦਾ ਨਾ ਹੋਏ, ਭਾਵੇਂ ਉਹ ਜਿੰਨਾ ਹੀ ਅਮੀਰ ਹੋਏ, ਲੇਕਿਨ ਉਹਦੇ ਪੈਸੇ ਸਾਰੇ ਖਰਚ ਹੋ ਜਾਂਦੇ ਨੇ ਤੇ ਉਹ ਆਰਥਿਕ ਸੰਕਟ ਤੋਂ ਜੂਝਣਾ ਹੀ ਪੈਂਦਾ। ਔਰ ਇਸ ਤਰੀਕੇ ਦਾ ਇਹ ਆਰਥਿਕ ਸੰਕਟ navjot ਸਿੰਘ sidhu ਵਾਸਤੇ ਬਣਿਆ ਪਿਆ ਸੀ। ਉਹਨਾਂ ਨੇ ਆਪਣੀ ਬੇਟੀ ਦੀ ਪੜ੍ਹਾਈ, ਅੱਗੇ ਚੱਲ ਕੇ ਵਿਆਹ ਵੀ ਬੱਚਿਆਂ ਦੇ ਕਰਨੇ ਹੁੰਦੇ ਨੇ, ਤੇ ਉਹਦੇ ਵਿੱਚ ਖਰਚੇ ਤੇ ਕਾਫੀ ਹੁੰਦੇ ਨੇ। ਚਲੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ navjot ਸਿੰਘ sidhu ਆਪਣੇ ਉਸ ਪ੍ਰੋਫੈਸ਼ਨ ਦੇ ਵਿੱਚ ਵਾਪਸ ਗਏ ਨੇ ਔਰ ਨਵਾਂ ਉਹਨਾਂ ਨੇ ਪੈਸ਼ਨ ਵੀ ਨਹੀਂ ਛੱਡਿਆ, ਕਿਉਂਕਿ ਇਹ ਵੀ ਗੱਲ ਕਹਿੰਦੇ ਨੇ ਪ੍ਰੋਫੈਸ਼ਨ ਤੇ ਮੈਂ ਕਰੂੰਗਾ, ਨਾਲ ਦੇ ਨਾਲ ਪੈਸ਼ਨ punjab ਦੀ ਲੋਕਾਂ ਦੀ ਸੇਵਾ ਕਰਨ ਦਾ, punjab ਦੇ ਮੁੱਦਿਆਂ ਦੇ ਚੱਕਣ ਦਾ, ਉਹ ਵੀ ਉਹ ਕੰਟੀਨਿਊ ਰੱਖਣਗੇ। ਔਰ ਹੋ ਸਕਦਾ ਦੋ ਹਜ਼ਾਰ ਸਤਾਈ ਤੋਂ ਪਹਿਲੇ ਇੱਕ ਵਾਰ ਫੇਰ ਫੁੱਲ ਟਾਈਮ ਫੁੱਲ ਟਾਈਮ ਉਹ ਪੋਲਿਟਿਕਸ ਦੇ ਵਿੱਚ ਵਿਚਰਦੇ ਹੋਏ ਦੇਖੇ ਜਾਣ ਔਰ punjab ਦੇ ਇਲੈਕਸ਼ਨਾਂ ਦੇ ਵਿੱਚ ਇੱਕ ਕੜਾ ਮੁਕਾਬਲਾ ਆਪਣੇ ਵਿਰੋਧੀਆਂ ਨੂੰ ਦੇਣ।
ਬਿਲਕੁਲ ਜੀ। ਸੋ navjot ਸਿੰਘ sidhu ਤੋਂ ਬਾਅਦ ਜੇ ਹੁਣ ਅੱਗੇ ਵਧੀਏ, ਭਗਵੰਤ ਮਾਨ ਹੋਣਾ ਵੀ ਨੇ ਵੀ ਟਵੀਟ ਕਰਕੇ ਸੁਨੀਲ ਜਾਖੜ ਤੋਂ ਸਫਾਈ ਮੰਗੀ ਹੈ, ਸੁਨੀਲ ਜਾਖੜ ਨੂੰ ਜਵਾਬ ਦੇਣ ਲਈ ਕਿਹਾ ਹੈ। ਸੁਨੀਲ ਜਾਖੜ ਹੋਣਾ ਨੇ ਕੱਲ੍ਹ ਇਲਜ਼ਾਮ ਲਾਇਆ ਸੀ ਕਿ aap ਔਰ congress ਸਮਝੌਤੇ ਦੀ ਤਿਆਰੀ ਕਰ ਰਹੇ ਨੇ। ਇਸ ਮਸਲੇ ਤੇ ਜਿਹੜੀ ਸਿਆਸਤ ਹੈ ਉਹਦੀ ਵਿਆਖਿਆ ਤੁਸੀਂ ਕਿਵੇਂ ਕਰੋਗੇ?
ਦੇਖੋ, ਦੋ ਗੱਲਾਂ ਕੱਲ੍ਹ ਸੁਨੀਲ ਜਾਖੜ ਉਹਨਾਂ ਨੇ ਕੀਤੀ ਸੀ। ਇੱਕ ਕਿ ਉਹ ਜਿਹੜੇ ਦੂਜੇ ਪਾਵਰ ਸੈਂਟਰ ਹੁੰਦੇ ਸੀ punjab ਦੇ, ਰਾਘਵ ਚੱਢਾ, ਉਹ ਕਿੱਥੇ ਹੈਗੇ ਨੇ? ਔਰ ਇਹ ਗੱਲ ਵਾਕਈ ਸੋਚਣ ਵਾਲੀ ਹੈਗੀ ਹੈ ਕਿ ਰਾਘਵ ਚੱਢਾ ਉਹਨਾਂ ਪਿਛਲੇ ਛੇ ਮਹੀਨੇ ਤੋਂ punjab ਦੀ ਪੋਲਿਟਿਕਸ ਦੇ ਵਿੱਚ ਬਹੁਤੇ ਐਕਟਿਵ ਨਹੀਂ ਰਹੇ। ਚੰਡੀਗੜ੍ਹ ਦੇ ਮੇਅਰ ਦੇ ਇਲੈਕਸ਼ਨ ਨੂੰ ਲੈ ਕੇ ਉਹਨਾਂ ਨੇ ਪਵਨ ਬੰਸਲ ਦੇ ਨਾਲ ਇੱਕ ਦੋ ਪ੍ਰੈਸ ਕਾਨਫਰੰਸ ਤੇ ਕੀਤੀ ਸੀਗੀ ਔਰ ਇਹ ਵੀ ਕਿਹਾ ਸੀਗਾ ਕਿ india ਗਠਬੰਧਨ ਦਾ ਆਗਾਜ਼ ਚੰਡੀਗੜ੍ਹ ਤੋਂ ਹੋਇਆ, ਪਰ ਉਹ ਆਗਾਜ਼ punjab ਦੇ ਵਿੱਚ ਨਹੀਂ ਹੋ ਪਾਇਆ। ਭਾਵੇਂ ਹਰਿਆਣਾ, delhi ਦੇ ਵਿੱਚ ਇਹ ਅਲਾਇੰਸ ਹੋ ਗਿਆ, punjab ਦੇ ਵਿੱਚ ਮੁੜ ਅਲਾਇੰਸ ਦੀ ਗੱਲਾਂ ਦਾ ਵੀ ਜ਼ਿਕਰ ਕੱਲ੍ਹ ਜਾਖੜ ਸਾਹਿਬ ਨੇ ਕੀਤਾ। ਜਾਖੜ ਸਾਹਿਬ ਤੋਂ ਪਹਿਲੇ ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀਗੀ ਕਿ ਮੁੜ ਕੇ ਇੱਕ ਵਾਰ ਫੇਰ ਇਸ ਅਲਾਇੰਸ ਦੀ ਗੱਲ ਚੱਲ ਰਹੀ ਹੈ, ਉਹ ਵੀ ਖਾਸ ਕਰਕੇ ਤਦ ਜਦ ਪਹਿਲੇ ਜਦ ਇਸ ਅਲਾਇੰਸ ਦੀ ਗੱਲ punjab ਦੇ ਵਿੱਚ ਹੋ ਰਹੀ ਸੀ, ਤਦ bjp ਨੂੰ ਸਿੱਧੇ ਤੌਰ ਤੇ ਆਪਣਾ ਸਿਆਸੀ ਦੁਸ਼ਮਣ ਨਹੀਂ ਮੰਨਦੀ ਸੀ ਇਹ ਦੋਨੋਂ ਪੋਲੀਟੀਕਲ ਪਾਰਟੀਆਂ। ਲੇਕਿਨ ਹਾਲਾਤ ਹੁਣ ਇਦਾਂ ਦੇ ਹੋ ਗਏ ਨੇ, ਕਿ bjp ਅਕਾਲੀ ਦਲ ਦਾ ਅਗਰ ਗਠਬੰਧਨ ਹੋ ਜਾਂਦਾ, ਜਿਹਦਾ ਜ਼ਿਕਰ ਅੱਜਕੱਲ੍ਹ ਚੱਲ ਰਿਹਾ ਹੈ, ਤੇ ਫਿਰ aam aadmi ਪਾਰਟੀ ਤੇ congress ਨੂੰ ਵੀ ਮਜਬੂਰੀ ਦੇ ਵਿੱਚ ਇੱਕ ਦੁਬਾਰਾ punjab ਦੇ ਵਿੱਚ ਅਲਾਇੰਸ ਦੀ ਗੱਲਾਂ ਅੱਗੇ ਤੋਰਨੀ ਪਈਆਂ। ਔਰ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਜੇ ਸਿੱਧੇ ਤੌਰ ਤੇ ਅਲਾਇੰਸ ਨਹੀਂ ਵੀ ਹੋਇਆ ਤਾਂ ਵੀ ਇੱਕ ਤਰੀਕੇ ਨਾਲ ਅੰਡਰਸਟੈਂਡਿੰਗ ਦੇਖੀ ਜਾ ਸਕਦੀ ਹੈ ਕਿ ਕੁਝ ਸੀਟਾਂ ਦੇ ਉੱਤੇ ਇੱਕ ਦੋ ਦੂਜੀ ਪਾਰਟੀਆਂ ਜਾਂ ਤੇ ਕਮਜ਼ੋਰ ਕੈਂਡੀਡੇਟ ਉਤਾਰਨਗੇ ਜਾਂ ਫਿਰ ਜਿੱਥੇ ਇੱਕ ਦੂਜੇ ਦੀ ਜਿੱਤ ਸੰਭਵ ਹੁੰਦੀ ਹੋਏ ਉੱਥੇ ਕੈਂਡੀਡੇਟ ਹੀ ਨਾ ਉਤਾਰਨ। ਔਰ ਇੱਕ ਫਾਰਮਲ ਅਲਾਇੰਸ ਦੀ ਵੀ ਇੱਕ ਗੱਲ ਅੰਦਰ ਖਾਤੇ ਤੁਰ ਰਹੀ ਹੈ, ਕਿਉਂਕਿ ਪੰਜ ਮੰਤਰੀਆਂ ਨੂੰ ਉਤਾਰਨ ਤੋਂ ਬਾਅਦ ਉਹਨਾਂ ਦੇ ਵਿੱਚੋਂ ਕੁਝ ਨੂੰ ਵਿਡਰਾ ਵੀ ਕੀਤਾ ਜਾ ਸਕਦਾ। ਜਿਸ ਤਰ੍ਹਾਂ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਜੇ ਗੁਰਜੀਤ ਔਜਲਾ ਉਹਨਾਂ ਉੱਥੋਂ ਇਲੈਕਸ਼ਨ ਲੜਦੇ ਨੇ ਔਰ ਅਗਰ ਇਸ ਗਠਬੰਧਨ ਦੀ ਗੱਲ ਅੱਗੇ ਤੁਰਦੀ ਹੈ ਤੇ ਫਿਰ ਉੱਥੋਂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੂੰ aam aadmi ਪਾਰਟੀ ਵਾਪਸ ਵੀ ਕਹਿ ਸਕਦੀ ਹੈ। ਇਹ ਗੱਲਾਂ ਅਸੀਂ ਪਹਿਲੇ ਵੀ ਕਰ ਰਹੇ ਸੀਗੇ, ਪਰ aam aadmi ਪਾਰਟੀ ਤੇ congress ਦਾ ਅਲਾਇੰਸ ਔਰ ਅਕਾਲੀ ਦਲ ਦਾ ਤੇ ਭਾਜਪਾ ਦਾ ਅਲਾਇੰਸ, ਬਾਈ ਤਰੀਕ ਨੂੰ ਅਕਾਲੀ ਦਲ ਨੇ ਆਪਣੀ ਕੋਰ ਕਮੇਟੀ ਦੀ meeting ਰੱਖੀ ਹੋਈ ਹੈ। ਇਸ ਅਲਾਇੰਸ ਨੂੰ ਲੈ ਕੇ ਕਈ ਤਰੀਕੇ ਦੀ ਗੱਲਾਂ ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਕੀਤੀਆਂ, ਪਰ ਹਾਂ ਇਹ ਹੁਣ ਅਲਾਇੰਸ ਹੋਏਗਾ ਉਹਦੇ ਵਿੱਚ ਸ਼ਰਤਾਂ bjp ਦੀ ਚੱਲਣਗੀਆਂ, ਇਸ ਗੱਲ ਦੇ ਵੀ ਇੰਡੀਕੇਸ਼ਨ ਲੱਗ ਰਹੇ ਨੇ। ਹਾਲਾਂਕਿ ਜਿਹੜੇ ਅਕਾਲੀ ਕੈਂਡੀਡੇਟ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹ ਤੇ ਕਿਸੇ ਵੀ ਤਰੀਕੇ ਨਾਲ ਇਸ ਅਲਾਇੰਸ ਦੇ ਪੱਖ ਵਿੱਚ ਨੇ, ਲੇਕਿਨ ਜਿਹੜੀ ਸੈਕੰਡ ਰੈਂਕ ਦੀ ਲੀਡਰਸ਼ਿਪ ਹੈ ਜੋ ਆਪਣੇ ਪ੍ਰਧਾਨ ਨੂੰ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਬਿਨਾਂ ਕਿਸੇ ਸ਼ਰਤ ਜਾਂ ਬਿਨਾਂ ਕਿਸੇ ਆਸ਼ਵਾਸਨ ਤੋਂ ਅਗਰ bjp ਦੇ ਨਾਲ ਅਲਾਇੰਸ ਕੀਤਾ ਤੇ ਅੱਗੇ ਚੱਲ ਕੇ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਹੋਰ ਵੱਡਾ ਨੁਕਸਾਨ ਹੋ ਸਕਦਾ। ਚਲੋ ਇਹ ਗੱਲਾਂ ਤੇ ਤੁਰ ਰਹੀਆਂ, ਪਰ ਇਹ ਅਲਾਇੰਸ ਹੋਏਗਾ ਨਹੀਂ ਹੋਏਗਾ ਅਗਲੇ ਹਫਤੇ ਦੇ ਆਖਿਰ ਤੱਕ ਯਾਨੀ ਚੌਵੀ ਪੱਚੀ ਤਰੀਕ ਤੱਕ ਇਹ ਗੱਲ ਇੱਕ ਪੁਰਜੋਰ ਤਰੀਕੇ ਨਾਲ ਸਾਹਮਣੇ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਔਰ aam aadmi ਪਾਰਟੀ ਔਰ congress ਦਾ ਅਲਾਇੰਸ ਅਗਰ ਹੁੰਦਾ ਹੈ ਤੇ ਤੁਹਾਨੂੰ ਕੈਂਡੀਡੇਟ ਅਗਰ ਬਦਲੇ ਜਾਣ ਤੇ ਇਸ ਗੱਲ ਤੋਂ ਵੀ ਤੁਹਾਨੂੰ ਕੋਈ ਇੱਕ ਤਰੀਕੇ ਨਾਲ ਹੈਰਾਨ ਹੋਣ ਵਾਲੀ ਗੱਲ ਨਹੀਂ ਹੋਏਗੀ, ਕਿਉਂਕਿ ਇਹਨਾਂ ਗੱਲਾਂ ਦਾ ਜ਼ਿਕਰ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਲਗਾਤਾਰ ਕਰ ਰਹੇ ਹਾਂ।
ਮਤਲਬ ਅਗਰ ਅਗਰ ਗੱਠਜੋੜ ਹੋ ਗਿਆ ਤੇ ਨਵੇਂ ਸਿਰੇ ਤੋਂ ਹੀ ਕਲੀ ਹੋ ਕੇ ਨਵੇਂ ਸਿਰੇ ਤੋਂ ਹੀ ਕਲੀ ਹੋ ਗਈ ਮਕਾਨ ਮੇਰਾ ਮਤਲਬ
ਨਵੇਂ ਸਿਰੇ ਤੋਂ ਹੀ ਹੋਏਗੀ। ਔਰ ਉਹਦੇ ਵਿੱਚ ਹੁਣ ਜਿਸ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੇ aam aadmi ਪਾਰਟੀ ਜੁਆਇਨ ਕੀਤੀ ਹੈ, ਕਿਤੇ ਇਹ ਉਸ ਅਲਾਇੰਸ ਜਾਂ ਅੰਡਰਸਟੈਂਡਿੰਗ ਦੀ ਨੀਂਹ ਤੇ ਨਹੀਂ? ਯਾਨੀ ਇਹ ਸਾਰੀ ਗੱਲਾਂ ਦਾ ਜ਼ਿਕਰ ਅੱਜ punjab ਦੇ ਸਿਆਸੀ ਗਲਿਆਰਿਆਂ ਦੇ ਵਿੱਚ ਹੋ ਰਿਹਾ ਹੈ। ਔਰ ਜਦ ਕੋਈ ਵੀ ਸਿਆਸਤਦਾਨ ਭਾਵੇਂ ਦਿਨ ਦੇ ਉਜਾਲੇ ਦੇ ਵਿੱਚ ਜਾਂ ਰਾਤ ਦੇ ਹਨੇਰੇ ਦੇ ਵਿੱਚ ਕਿਸੇ ਨੂੰ ਮਿਲਦਾ ਹੈ ਤੇ ਫਿਰ ਉਹਦੀ ਅਟਕਲਾਂ ਸ਼ੁਰੂ ਹੋ ਜਾਂਦੀ ਹੈ। ਜਿੱਦਾਂ ਕੱਲ ਡਾਕਟਰ ਸੁਖਵਿੰਦਰ ਸੁੱਖੀ ਉਹਨਾਂ ਨੂੰ ਜਿਸ ਤਰੀਕੇ ਨਾਲ ਉਹ ਮੁੱਖ ਮੰਤਰੀ ਨੂੰ ਮਿਲੇ ਤੇ ਚਰਚਾਵਾਂ ਸ਼ੁਰੂ ਹੋ ਗਈ ਵੀ ਉਹ ਵੀ ਜਾ ਸਕਦੇ ਨੇ aam aadmi ਪਾਰਟੀ ਦੇ ਵਿੱਚ, ਪਰ ਉਹਨੇ ਉਹਨਾਂ ਦੇ ਜਾਣ ਦੀ ਕੋਈ ਵਜ੍ਹਾ ਸਮਝ ਨਹੀਂ ਆਉਂਦੀ ਸੀ। ਮਨਪ੍ਰੀਤ ਅਯਾਲੀ ਉਹਨਾਂ ਦੇ ਬਾਰੇ ਚ ਵੀ ਇਦਾਂ ਦੀ ਗੱਲਾਂ ਚੱਲਦੀ ਹੈ। ਔਰ ਇੱਕ ਹੋਰ ਇੱਕ ਹੋਰ ਜਿਹੜੇ ਸੁਲਤਾਨਪੁਰ ਲੋਧੀ ਦੇ ਇੰਡੀਪੈਂਡੈਂਟ ਐਮਐਲਏ ਯਾਨੀ ਇੰਦਰ ਪ੍ਰਤਾਪ ਸਿੰਘ ਹੋਣਾ, ਉਹ ਵੀ ਕੱਲ ਮੁੱਖ ਮੰਤਰੀ ਨੂੰ ਮਿਲੇ ਨੇ ਔਰ ਉਹਨਾਂ ਦੇ ਬਾਰੇ 'ਚ ਵੀ ਚਰਚਾ ਨੇ ਕਿ ਉਹਨਾਂ ਨੂੰ ਸ਼ਾਇਦ ਅਨੰਦਪੁਰ ਸਾਹਿਬ ਤੋਂ ਜਾਂ ਫਿਰ ਖਡੂਰ ਸਾਹਿਬ ਤੋਂ aam aadmi ਪਾਰਟੀ ਬਤੌਰ ਕੈਂਡੀਡੇਟ ਉਤਾਰ ਸਕਦੀ ਹੈ। ਹਾਲਾਂਕਿ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਉਹਨਾਂ ਨੂੰ ਆਲਰੇਡੀ ਉਤਾਰਿਆ ਜਾ ਚੁੱਕਿਆ ਹੈ ਔਰ ਅਨੰਦਪੁਰ ਸਾਹਿਬ ਤੋਂ ਇਸ ਕਰਕੇ ਸੰਭਾਵਨਾ ਜ਼ਿਆਦਾ ਬਣ ਜਾਂਦੀ ਹੈ ਕਿ ਫਿਲਹਾਲ aam aadmi ਪਾਰਟੀ ਨੇ ਉੱਥੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਔਰ ਇੱਕ ਹੋਰ ਇੰਡੀਪੈਂਡੈਂਟ ਜੇ aam aadmi ਪਾਰਟੀ ਜੁਆਇਨ ਕਰ ਲੈਂਦਾ ਤੇ aam aadmi ਪਾਰਟੀ ਦੀ ਸੰਖਿਆ ਤਿਰਾਨਵੇਂ ਹੋ ਜਾਂਦੀ ਹੈ ਔਰ ਰਾਜਕੁਮਾਰ ਚੱਬੇਵਾਲ ਉਹਨਾਂ ਵੀ ਅਗਰ ਦੁਬਾਰਾ ਐਮ ਐਲ ਏ ਬਣਦੇ ਨੇ ਜਾਂ ਐਮ ਪੀ ਬਣਦੇ ਨੇ ਤੇ ਆਪਾਂ ਇੱਕ ਮੰਨ ਕੇ ਚੱਲੀਏ ਕਿ ਬਾਨਵੇਂ ਦੀ ਸੰਖਿਆ ਤਿਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ ਵੀ ਹੋ ਸਕਦੀ ਹੈ ਆਉਣ ਵਾਲੇ ਟਾਈਮ ਵਿੱਚ। ਇੱਦਾਂ ਦੀ ਵੀ ਕਵਾਇਦ ਰਚੀ ਜਾਂ ਲਿਖੀ ਜਾ ਚੁੱਕੀ ਹੈ।
ਬੜਾ ਮਾਹੌਲ ਹੀ ਇਸ ਤਰ੍ਹਾਂ ਦਾ ਹੈ ਰਾਜੀਵ ਜੀ। ਉਂਝ ਤਾਂ ਅਗਰ ਕੋਈ ਵੀ ਵਿਧਾਇਕ ਆਪਣੀ ਸਰਕਾਰ ਦੇ ਅਗਰ ਮੁੱਖ ਮੰਤਰੀ ਨੂੰ ਮਿਲਦਾ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਦਾ ਹੈ ਤੇ ਜ਼ਰੂਰੀ ਨਹੀਂ ਕਿ ਉਹ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਲਈ ਮਿਲ ਰਿਹਾ, ਪਰ ਮੌਕਾ ਇਸ ਤਰ੍ਹਾਂ ਦਾ ਹੈ ਕਿ ਚੋਣਾਂ ਦੇ ਦਿਨਾਂ 'ਚ ਕਿਸੇ ਦਾ ਵੀ ਮਿਲਣਾ ਜਿਹੜਾ ਉਹਦੇ ਉੱਪਰ ਸਸਪੈਂਸ ਬਣ ਜਾਂਦਾ ਹੈ। ਉਹ ਉਸ ਵੇਲੇ ਜਦੋਂ ਬਹੁਤ ਸਾਰੇ ਲੀਡਰ ਪਾਰਟੀਆਂ ਛੱਡ ਕੇ ਅਦਲਾ ਬਦਲੀ ਕਰ ਰਹੇ ਹੋਣ। ਸੋ ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬਹੁਤ ਸਾਰੇ ਲੀਡਰਾਂ ਨੇ ਚੋਣਾਂ ਦੇ ਨੇੜੇ ਪਾਰਟੀਆਂ ਬਦਲੀਆਂ ਨੇ। ਕੀ ਅਕਾਲੀ ਦਲ ਔਰ bjp ਤੇ ਵੀ ਇਸ ਗੱਲ ਦਾ ਪ੍ਰੈਸ਼ਰ ਹੋਏਗਾ ਕਿ ਅਗਰ congress ਤੇ ਆਪ ਹੁਣ ਵੀ ਇਕੱਠੇ ਹੋ ਗਏ, ਕੀ ਅਕਾਲੀ bjp ਤੇ ਵੀ ਪ੍ਰੈਸ਼ਰ ਹੈ ਇਸ ਗੱਲ ਦਾ?
ਜੀ ਬਿਲਕੁਲ ਇਸ ਗੱਲ ਦਾ ਪ੍ਰੈਸ਼ਰ ਹੋਏਗਾ ਔਰ ਇਸ ਪ੍ਰੈਸ਼ਰ ਨੂੰ ਕੱਲ ਜਿਹੜੇ ਸੁਨੀਲ ਜਾਖੜ ਉਹਨਾਂ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਖੁਲਾਸਾ ਕਰ ਰਹੇ ਸੀ, ਉਹਨਾਂ ਦੀ ਗੱਲਾਂ ਤੋਂ ਇਸ ਗੱਲ ਦਾ ਇਸ ਗੱਲ ਦਾ ਅਸਰ ਵੀ ਸਾਫ਼ ਨਜ਼ਰ ਆ ਰਿਹਾ ਸੀ। ਜਦ ਉਹ ਇਹ ਗੱਲ ਕਹਿੰਦੇ ਨੇ ਕਿ ਵੀ ਉਹ ਜਿਹੜੇ ਰਾਘਵ ਚੱਢਾ ਉਹਨਾਂ ਅੱਜ ਕੱਲ੍ਹ ਨਜ਼ਰ ਨਹੀਂ ਆਉਂਦੇ, ਉਹਨਾਂ ਦਾ ਮਤਲਬ ਹੀ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੁਣ ਭਗਵੰਤ ਮਾਨ ਉਹਨਾਂ ਨੂੰ kejariwal ਉਹਨਾਂ ਨੇ ਕਮਾਨ ਸੌਂਪਤੀ। ਔਰ ਤੁਸੀਂ ਗੱਲ ਯਾਦ ਰੱਖੋ ਕਿ ਰਾਘਵ ਚੱਢਾ ਉਹਨਾਂ kejariwal ਨੂੰ ਨੋਟਿਸ ਦਰ ਨੋਟਿਸ ਹੋ ਰਹੇ ਨੇ। ਇਸ ਮੁੱਦੇ ਦੇ ਉੱਤੇ ਪਿਛਲੇ ਦੋ ਮਹੀਨੇ ਤੋਂ ਰਾਘਵ ਚੱਢਾ ਉਹਨਾਂ ਦਾ ਕੋਈ ਇੱਕ ਐਗਰੈਸਿਵ ਬਿਆਨ ਨਹੀਂ ਆਇਆ। ਕਿਤੇ ਅੰਦਰ ਖਾਤੇ ਇਹ ਚੁਣਾਵੀ ਮੌਸਮ ਦੇ ਵਿੱਚ ਰਾਘਵ ਚੱਢਾ ਵੀ ਇੱਧਰ ਉੱਧਰ ਹੋਣ ਦੀ ਕੋਸ਼ਿਸ਼ ਤੇ ਨਹੀਂ ਕਰ ਰਹੇ, ਇਹ ਵੀ ਇੱਕ ਜ਼ਿਕਰ ਚੱਲ ਰਿਹਾ ਹੈ। ਕਿਉਂਕਿ ਜਦ ਰਾਘਵ ਚੱਢਾ ਉਹਨਾਂ ਦੇ ਮਿਸਿੰਗ ਦੀ ਗੱਲ ਸੁਨੀਲ ਜਾਖੜ ਉਹਨਾਂ ਉਠਾਉਂਦੇ ਨੇ ਤੇ ਅੰਦਰ ਦੀ ਗੱਲ ਤੇ ਸੁਨੀਲ ਜਾਖੜ ਉਹਨਾਂ ਨੂੰ ਵੀ ਪਤਾ ਹੈ ਨਾ ਕਿ ਰਾਘਵ ਚੱਢਾ ਉਹਨਾਂ ਦਾ ਰੁਖ ਕੀ ਹੈ। ਅਸੀਂ ਇਹ ਜਦ ਗੱਲਾਂ ਕਰ ਰਹੇ ਹਾਂ, ਹੋ ਸਕਦਾ ਹੋ ਸਕਦਾ ਪੋਲੀਟੀਕਲ ਪਾਰਟੀਆਂ ਨੂੰ ਸਾਡੀਆਂ ਇੱਦਾਂ ਦੀ ਗੱਲਾਂ ਤੋਂ ਇਤਰਾਜ਼ ਹੋਏ, ਪਰ ਇਹ ਗੱਲਾਂ ਤਦੇ ਹੀ ਉੱਠਦੀਆਂ ਜਦ ਮਾੜੀ ਜਿਹੀ ਅੱਗ ਲੱਗਦੀ ਹੈ ਤੇ ਧੂੰਆਂ ਹੁੰਦਾ, ਔਰ ਇੱਦਾਂ ਦੀ ਗੱਲਾਂ ਤੋਂ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਇੱਕ ਤਰੀਕੇ ਨਾਲ, ਉਹ ਵੀ ਤਦ ਜਦ ਚੁਣਾਵੀ ਮਾਹੌਲ ਗਰਮ ਹੋਏ।
ਜੀ ਪਰ ਰਾਜੀਵ ਜੀ, ਇੱਕ ਗੱਲ ਸਾਨੂੰ ਮੰਨਣੀ ਪਊਗੀ ਕਿ ਸਾਡੇ ਲੀਡਰ ਬਿਨਾਂ ਅੱਗ ਦੇ ਵੀ ਧੂੰਆਂ ਕੱਢ ਦਿੰਦੇ। ਸੋ ਇਸ ਕਰਕੇ ਜਿਹੜੇ ਪੋਲੀਟੀਕਲ ਲੀਡਰ ਨੇ ਉਹ ਜਾਦੂਗਰ ਹੁੰਦੇ ਨੇ। ਹੋ ਸਕਦਾ ਸੱਚਮੁੱਚ ਹੀ ਰਾਘਵ ਜੀ ਦੀਆਂ ਅੱਖਾਂ ਤਕਲੀਫ ਦੇ ਰਹੀਆਂ ਹੋਣ, ਕਿਉਂਕਿ ਇੱਕ ਕਹਾਵਤ ਹੈ ਅੱਖ ਗਈ ਜਹਾਨ ਗਿਆ। ਸੋ ਇਸ ਕਰਕੇ ਜਹਾਨ ਬਚਾਉਣਾ ਵੀ ਕਿਸੇ ਵਿਅਕਤੀ ਲਈ ਦੇ ਲਈ ਬੜਾ ਜ਼ਰੂਰੀ ਹੈ। ਔਰ ਦੇਖੋ, ਸਾਨੂੰ ਪਤਾ ਹੈ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਵੀ ਇੱਕ ਵਾਰੀ ਇਲਾਜ ਕਰਾਉਣ ਦੇ ਲਈ ਅੱਖਾਂ ਦਾ ਬਾਹਰ ਗਏ ਸੀ। ਬਹੁਤ ਸਾਰੇ ਸਾਡੇ ਲੀਡਰ ਨੇ ਜਿਹੜੇ ਅੱਖਾਂ ਦੇ ਇਲਾਜ ਲਈ ਕਈ ਵਾਰੀ ਲੰਮਾ ਸਮਾਂ ਜਾਂਦੇ ਨੇ। ਔਰ ਅੱਖ ਦਾ ਇਲਾਜ ਰਜੀਵ ਜੀ, ਅਗਰ ਅੱਖ ਦਾ ਕੋਈ ਛੋਟੀ ਮੋਟੀ ਸਰਜਰੀ ਵੀ ਹੋਵੇ ਤੇ ਵੀਹ ਪੱਚੀ ਤੀਹ ਦਿਨ ਤਾਂ ਡਾਕਟਰ ਅੱਖ ਤੇ ਪੱਟੀ ਬੰਨ੍ਹ ਕੇ ਆਰਾਮ ਕਰਨ ਲਈ ਕਹਿੰਦੇ ਨੇ। ਸੋ ਹੁਣ ਰਾਘਵ ਚੱਢਾ ਜੀ ਬਾਰੇ ਵੀ ਜੋ ਸੱਚ ਹੈ, ਮੈਨੂੰ ਲੱਗਦਾ ਉਹ ਤਾਂ ਹੁਣ ਰਾਘਵ ਚੱਢਾ ਜਦੋਂ ਕੋਈ ਬਿਆਨ ਦੇਣਗੇ ਜਾਂ ਕੋਈ ਫੈਸਲਾ ਕਰਨਗੇ ਪ੍ਰਚਾਰ ਦੇ ਸੰਬੰਧ ਚ, ਫੇਰ ਹੀ ਪਤਾ ਲੱਗਣਾ। ਸੋ ਅਗਰ ਪੋਲੀਟੀਕਲ ਲੀਡਰਾਂ ਦੀ ਗੱਲ ਕਹੀਏ, ਜਿਵੇਂ ਮੈਂ ਪਹਿਲਾਂ ਕਿਹਾ, ਉਹ ਤਾਂ ਬਿਨਾਂ ਅੱਗ ਲੱਗੇ ਵੀ ਧੂੰਆਂ ਕੱਢ ਦਿੰਦੇ ਨੇ। ਕਿਉਂ? ਕਿਉਂਕਿ ਪੋਲੀਟੀਕਲ ਲੀਡਰ ਵੀ ਜਾਦੂਗਰ ਹੁੰਦੇ ਨੇ। ਸੋ ਇਹ ਗੱਲ ਠੀਕ ਹੈ ਕਿ ਰਾਘਵ ਚੱਢਾ ਲਗਾਤਾਰ ਪਹਿਲਾਂ ਸਰਗਰਮ ਰਹੇ ਨੇ, ਅਰਵਿੰਦ kejariwal ਦੇ ਬਹੁਤ ਵਿਸ਼ਵਾਸ ਪਾਤਰਾਂ ਚੋਂ ਮੰਨੇ ਜਾਂਦੇ ਨੇ। ਪਰ ਜਿੱਥੋਂ ਤੱਕ ਗੱਲ ਪੰਜਾਬ ਦੀ ਕਰੀਏ ਤੇ ਭਗਵੰਤ ਮਾਨ ਨੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਹਨਾਂ ਸਾਰੇ ਇਲਜ਼ਾਮਾਂ ਚੋਂ ਬਾਹਰ ਵੀ ਕੱਢਿਆ ਜਿਹੜੇ ਉਹਨਾਂ ਤੇ ਲੱਗਦੇ ਸੀ ਕਿ ਭਗਵੰਤ ਮਾਨ ਇੰਡੀਪੈਂਡੈਂਟ ਫੈਸਲੇ ਨਹੀਂ ਲੈਂਦੇ, ਦਿੱਲੀ ਤੋਂ ਚੱਲਦੇ ਨੇ, ਜਾਂ ਕਹਿ ਲਈਏ ਪ੍ਰੋਕਸੀ ਸੀਐਮ ਨੇ। ਇਸ ਤਰੀਕੇ ਦੇ ਇਲਜ਼ਾਮ ਬਹੁਤ ਲੱਗਦੇ ਸੀ ਭਗਵੰਤ ਮਾਨ ਤੇ, ਪਰ ਇਹ ਵੀ ਲੱਗਦੇ ਸੀ ਕਿ ਰਾਘਵ ਚੱਢਾ ਉਹਨਾਂ ਤੇ ਹਾਵੀ ਨੇ। ਪਰ ਮੈਨੂੰ ਲੱਗਦਾ ਹੁਣ ਉਸ ਤਰ੍ਹਾਂ ਦੀਆਂ ਸਥਿਤੀਆਂ ਨਹੀਂ ਨੇ ਪੰਜਾਬ ਦੇ ਵਿੱਚ। ਵਿਰੋਧੀਆਂ ਨੇ ਕਈ ਵਾਰੀ ਜਿਸ ਗੱਲ ਤੇ ਬਾਰ-ਬਾਰ ਵਿਰੋਧੀ ਜ਼ਿਕਰ ਕਰਦੇ ਨੇ, ਉਹ ਕਹਿੰਦੇ ਨੇ ਨਾ ਜੀ, ਝੂਠ ਨੂੰ ਜੇ ਬਾਰ-ਬਾਰ ਬੋਲਿਆ ਜਾਵੇ ਤੇ ਉਹ ਸੱਚ ਲੱਗਣ ਲੱਗ ਜਾਂਦਾ। ਸੋ ਪਰ ਸੱਚ ਸੱਚ ਹੁੰਦਾ ਤੇ ਸੱਚ ਨੇ ਇੱਕ ਦਿਨ ਤਾਂ ਬਾਹਰ ਆਉਣਾ, ਉਸ ਦਿਨ ਦਾ ਆਪਾਂ ਇੰਤਜ਼ਾਰ ਕਰਦੇ ਹਾਂ। ਅਖੀਰ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਹੋਰ ਕਰੂੰਗਾ, ਤੁਹਾਡਾ ਉਹਦੇ ਤੇ ਮੈਂ ਐਕਸਪਰਟ ਕਮੈਂਟ ਲੈਣਾ। ਭਗਵੰਤ ਮਾਨ ਅਗਰ ਵੱਡੀ ਲੀਡਰਸ਼ਿਪ ਦਾ ਸਾਥ ਨਹੀਂ ਮਿਲਦਾ, ਭਗਵੰਤ ਮਾਨ ਨੂੰ ਪ੍ਰੋਜੈਕਟ ਕੀਤਾ ਅਰਵਿੰਦ kejariwal ਨੇ, ਕਿ ਭਗਵੰਤ ਮਾਨ ਕਾਬਲ ਨੇ ਆਪਣੇ ਆਪ 'ਚ, ਜਿਵੇਂ ਉਹਨਾਂ ਨੇ ਦੋ ਪਾਰਲੀਮੈਂਟ ਦੀਆਂ ਚੋਣਾਂ ਆਪਣੇ ਦਮ ਤੇ ਜਿੱਤੀਆਂ, ਇਹਨਾਂ ਤੇਰਾਂ ਸੀਟਾਂ ਦਾ ਚੋਣ ਪ੍ਰਚਾਰ ਭਗਵੰਤ ਮਾਨ ਆਪਣੇ ਮੋਢਿਆਂ ਤੇ ਚੱਕ ਲੈਣਗੇ?
ਦੇਖੋ, ਜਿੱਥੇ ਤੱਕ ਭਗਵੰਤ ਮਾਨ ਉਹਨਾਂ ਦੀ ਗੱਲ ਹੈਗੀ ਹੈ, ਜੇ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ kejariwal ਉਹਨਾਂ ਨੂੰ ਕੋਈ ਬਹੁਤਾ ਮਹੱਤਵ punjabi ਦਿੰਦੇ ਹੋਣ। ਅੱਜ ਦੀ ਡੇਟ ਵਿੱਚ aam aadmi ਪਾਰਟੀ ਖਾਸ ਤੌਰ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਬਤੌਰ ਸੀਐਮ ਦੇ ਤੌਰ ਤੇ ਜਾਣੀ ਜਾਂਦੀ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ kejariwal ਸਾਹਿਬ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਕਿਉਂਕਿ punjabi delhi ਦਾ ਦਖਲ ਬਹੁਤਾ ਬਰਦਾਸ਼ਤ ਨਹੀਂ ਕਰਦੇ, ਔਰ ਜਦ ਤੱਕ ਤੁਸੀਂ ਐਦਾਂ ਦਾ ਫੇਸ ਜਾਂ ਐਦਾਂ ਦੀ ਇੱਕ ਤਰੀਕੇ ਨਾਲ ਤਸਵੀਰ ਪੇਸ਼ ਨਹੀਂ ਕਰੋਗੇ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਡੀਪੈਂਡੈਂਟ ਤੌਰ ਤੇ ਚੱਲਣ ਦਾ ਮੌਕਾ ਨਾ ਦਿੱਤਾ ਗਿਆ, ਤੇ ਅੱਗੇ ਚੱਲ ਕੇ ਪੰਜਾਬ ਦੇ ਵਿੱਚ aam aadmi ਪਾਰਟੀ ਨੂੰ ਨੁਕਸਾਨ ਹੋ ਸਕਦਾ ਸੀਗਾ। ਡਬਲ ਪਾਵਰ ਸੈਂਟਰ ਦਾ ਮੁੱਦਾ ਜਦ ਜਦ ਉਛਲਿਆ ਤਦ ਤਦ aam aadmi ਪਾਰਟੀ ਜਾਂ ਭਗਵੰਤ ਮਾਨ ਉਹਨਾਂ ਦੇ ਉੱਤੇ ਤੇ ਸਿੰਪਥੀ ਜ਼ਰੂਰ ਹੋਈ ਹੈ, ਲੇਕਿਨ ਦਿੱਲੀ ਵਾਲਿਆਂ ਦੇ ਖਿਲਾਫ ਪੰਜਾਬੀਆਂ ਦਾ ਗੁੱਸਾ ਉਹ ਸਾਫ਼ ਤੌਰ ਤੇ ਨਿਕਲ ਕੇ ਆਇਆ। ਔਰ ਜੇ ਗੱਲ ਕਰੀਏ, ਤੁਸੀਂ ਇਹ ਗੱਲ ਕਹੋਗੇ ਵੀ ਇਹ ਗੱਲਾਂ ਚੱਲਦੀ ਸੀ, ਯਾਨੀ ਗੱਲਾਂ ਹੀ ਨਹੀਂ ਚੱਲਦੀ ਸੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਅਫਸਰ ਪੋਸਟਿੰਗ ਜਾਂ ਹੋਰ ਵੀ ਕਿਸੇ ਕੰਮਾਂ ਵਾਸਤੇ ਜੇ ਜਾਂਦੇ ਸੀਗੇ ਤੇ ਰਾਘਵ ਚੱਢਾ ਉਹਨਾਂ ਕੋਲ ਹੀ ਜਾਂਦੇ ਸੀਗੇ ਤੇ ਉੱਥੋਂ ਹੀ ਸਿੱਧਾ ਫਾਈਲ ਕਲੀਅਰ ਹੋ ਜਾਂਦੀ ਸੀਗੀ। ਔਰ ਇੱਥੇ ਤੱਕ ਹੀ ਜਦ ਮੁੱਖ ਮੰਤਰੀ ਦੇ ਕੋਲ ਵੀ ਕਈ ਫਾਈਲਾਂ ਜਾਂਦੀ ਸੀਗੀ ਔਰ ਜਦ ਅਫਸਰ ਕਹਿੰਦੇ ਸੀ ਜਨਾਬ ਇਹ ਉੱਤੋਂ ਆਰਡਰ ਆਏ ਨੇ, ਤੇ ਮੁੱਖ ਮੰਤਰੀ ਦੇ ਦਿਲ ਦੇ ਵਿੱਚ ਵੀ ਤੇ ਕੁਝ ਅਸਰ ਹੁੰਦਾ ਹੋਏਗਾ ਕਿ ਮੇਰੇ ਤੋਂ ਵੀ ਉੱਤਾ ਉੱਤੋਂ ਕਿੱਥੋਂ ਆ ਗਈ। ਪਰ ਹਾਂ, ਹਾਲਾਤ ਏਦਾਂ ਦੇ ਸੀਗੇ, ਕਈ ਵਾਰ ਮੁੱਖ ਮੰਤਰੀ ਨੂੰ ਨਹੀਂ ਪਤਾ ਲੱਗਦਾ ਸੀ ਵੀ ਕਿਹਦੇ ਆਰਡਰ ਰੁਕ ਗਏ ਤੇ ਕਿਹਦੇ ਆਰਡਰ ਹੋ ਗਏ, ਕਾਰਨ ਕਿ ਸਾਰੇ ਫੈਸਲੇ ਉੱਤੋਂ ਹੀ ਹੋ ਰਹੇ ਸੀਗੇ। ਹੁਣ ਉੱਤੇ ਵਾਲਿਆਂ ਦਾ ਇੱਕ ਬਿਖਰਾਵ ਭਾਵੇਂ ਦਿਖਾਣ ਵਾਸਤੇ ਹੀ ਹੋ ਰਿਹਾ, ਹੋ ਸਕਦਾ ਇਹ ਗੱਲ ਝੂਠੀ ਹੋਏ ਕਿ ਰਾਘਵ ਚੱਢਾ ਉਹਨਾਂ ਨੂੰ ਬਤੌਰ ਇੱਕ ਹੋਰ ਪਾਵਰ ਸੈਂਟਰ ਦੇ ਤੌਰ ਤੇ ਉਤਾਰ ਦਿੱਤਾ ਗਿਆ ਹੋਏ, ਪਰ ਫਿਲਹਾਲ ਇਹ ਗੱਲ ਮਹਿਸੂਸ ਕਰਾਈ ਜਾ ਰਹੀ ਹੈ, ਨਜ਼ਰ ਆ ਰਹੀ ਹੈ ਕਿ ਅੱਜ ਭਗਵੰਤ ਮਾਨ ਉਹਨਾਂ ਜਦ ਕਰਮਜੀਤ ਸਿੰਘ ਅਨਮੋਲ ਉਹਨਾਂ ਨੂੰ ਉਤਾਰਦੇ ਨੇ, ਆਪਣੇ ਦੋਸਤ ਨੂੰ ਉਤਾਰਦੇ ਨੇ ਫਰੀਦਕੋਟ ਤੋਂ, ਤੇ ਸ਼ਾਇਦ ਉਹਨਾਂ ਦੇ ਲਿੱਤੇ ਹੋਏ ਡਿਸੀਜਨ ਨੂੰ ਅੱਗੇ ਪ੍ਰਵਾਨਗੀ ਮਿਲਣੀ ਸ਼ੁਰੂ ਹੋ ਗਈ ਹੈ। ਉਹਦਾ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਤੇ ਸੁਪਰੀਮੋ kejariwal ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਇਕੱਠੇ ਹੈਲੀਕਾਪਟਰ ਦੇ ਵਿੱਚ ਇੱਕ ਲੰਬੇ ਸਫ਼ਰ ਤੇ ਜਾਣਾ। ਜਦ ਤੁਸੀਂ ਕਿਸੇ ਨੂੰ ਹਮਸਫਰ ਬਣਾਉਂਦੇ ਹੋ ਨਾ, ਉਹ ਵੀ ਖਾਸ ਕਰਕੇ ਹੈਲੀਕਾਪਟਰ ਦੇ ਵਿੱਚ, ਉੱਥੇ ਤਾਂ ਕੋਈ ਆਲੇ ਦੁਆਲੇ ਗੱਡੀਆਂ ਗੁੱਡੀਆਂ ਵੀ ਨਹੀਂ ਦੇਖਣ ਨੂੰ ਮਿਲਦੀ, ਤੇ ਫਿਰ ਤੁਸੀਂ ਜਿਹੜੀ ਗੱਲਾਂ ਕਰਦੇ ਹੋ ਉਹ ਸਿਆਸਤ ਦੀ ਕਰਦੇ ਹੋ, ਔਰ ਸਿਆਸਤ ਦੇ ਵਿੱਚ ਉਸ ਹੈਲੀਕਾਪਟਰ ਦੇ ਵਿੱਚ ਕੀਤੀਆਂ ਹੋਈਆਂ ਗੱਲਾਂ ਦਾ ਅਸਰ ਪੰਜਾਬ ਦੇ ਵਿੱਚ ਜ਼ਮੀਨੀ ਪੱਧਰ ਤੇ ਨਜ਼ਰ ਆ ਰਿਹਾ ਹੈ। ਔਰ ਹੋ ਸਕਦਾ ਹੈ ਇਹੀ ਕਾਰਨ ਹੋਏ ਕਿ ਰਾਘਵ ਚੱਢਾ ਉਹਨਾਂ ਨੂੰ ਬਤੌਰ ਪਾਵਰ ਸੈਂਟਰ ਥੋੜਾ ਜਿਹਾ ਦੂਰ ਕੀਤਾ ਜਾ ਰਿਹਾ।
ਬਿਲਕੁਲ, ਸੋ aam aadmi ਪਾਰਟੀ ਦੀ ਰਣਨੀਤੀ ਵੀ ਹੋ ਸਕਦੀ ਹੈ ਤਾਂ ਕਿ ਸ਼ੁੱਧ ਤੌਰ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਚਿਹਰੇ ਨੂੰ ਅੱਗੇ ਰੱਖ ਕੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦੇ ਟਾਰਗੇਟ ਤੇ ਅੱਗੇ ਵਧਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਬਹੁਤ ਅਹਿਮ ਵਿਸ਼ਿਆਂ ਦੇ ਉੱਤੇ ਅਸੀਂ ਗੱਲ ਅੱਗੇ ਅੱਗੇ ਤੋਰੀ ਹੈ। ਇੱਕ ਵਾਰ ਫੇਰ ਜਲਦ ਮੁਲਾਕਾਤ ਹੁੰਦੀ ਹੈ ਜੀ। ਬਹੁਤ ਬਹੁਤ ਧੰਨਵਾਦ।
ਧੰਨਵਾਦ dalla ਸਾਹਿਬ।